ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel PB77 study point ਤੇ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਹੜੇ ਦੋਸਤ PSPCL ਦੇ ਵਿੱਚ apprenticeship ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਕਲਾਸ ਬਹੁਤ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ, ਕਿਉਂਕਿ apprenticeship ਦੀਆਂ ਪੋਸਟਾਂ ਨਜ਼ਦੀਕ ਨੇ, ਆਉਣ ਵਾਲੀਆਂ ਹਨ। ਤੁਸੀਂ ਦਿਨ ਆਉਣ ਤੋਂ ਪਹਿਲਾਂ ਹੀ ਤੁਸੀਂ ਆਪਣੀ ਤਿਆਰੀ ਕੰਟੀਨਿਊ ਰੱਖੋ ਤਾਂ ਜੋ ਤੁਹਾਨੂੰ ਪਿੱਛੇ ਵੀ ਕਿਸੇ ਵੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਸੋ ਦੋਸਤੋ, ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਜਿਹੜੇ ਦੋਸਤ ਸਾਡੇ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹਨ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ ਹੈ, ਉੱਥੋਂ ਤੁਸੀਂ ਜਾ ਕੇ ਸਿੱਧਾ ਡਾਇਰੈਕਟ ਜੁਆਇਨ ਹੋ ਸਕਦੇ ਹੋ, ਜਿਸ ਦੇ ਵਿੱਚ ਅਸੀਂ ਹਰ ਰੋਜ਼ ਡੇਲੀ ਤਰ੍ਹਾਂ ਤਰ੍ਹਾਂ ਦੀ ਜਾਣਕਾਰੀ ਪੋਸਟਾਂ ਬਾਰੇ ਦਿੰਦੇ ਰਹਿੰਦੇ ਹਾਂ ਜੀ। ਸੋ ਇੱਕ ਹੋਰ ਗੱਲ, ਜਿਨ੍ਹਾਂ ਦੋਸਤਾਂ ਨੇ ਸਾਡੀਆਂ ਸਾਰੀਆਂ ਕਲਾਸਾਂ ਦੀਆਂ PDF ਲੈਣੀਆਂ ਹੋਣ, ਜਿਸ ਦੇ ਵਿੱਚ 1300 ਦੇ ਕਰੀਬ MCQ ਹਨ, ਲੈਣੇ ਹੋਣ ਤਾਂ ਇਸ ਨੰਬਰ 96461 ਐਂਡ 15144, ਇਸ ਨੰਬਰ 'ਤੇ ਤੁਸੀਂ ਸਾਨੂੰ ਓਨਲੀ 200 ਰੁਪਏ ਸੈਂਡ ਕਰਕੇ ਫੋਨਪੇ ਜਾਂ ਗੂਗਲ ਪੇ ਕਰਕੇ ਸਕਰੀਨਸ਼ਾਟ ਇਸ ਨੰਬਰ 'ਤੇ ਭੇਜ ਦੇਣਾ ਹੈ। ਤੁਹਾਨੂੰ ਤੁਰੰਤ ਸਾਰੀਆਂ ਦੀਆਂ ਸਾਰੀਆਂ PDF ਮਿਲ ਜਾਣਗੀਆਂ ਜੀ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਕੁਐਸਚਨ ਹੈ ਜੀ, ਲੱਕੜੀ ਦੇ ਪੋਲ ਕਿੱਥੇ ਵਰਤੇ ਜਾਂਦੇ ਹਨ? ਲੱਕੜੀ ਦੇ ਪੋਲ ਕਹਿ ਰਿਹਾ ਹੈ, ਤਾਂ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ, ਸ਼ਹਿਰਾਂ ਵਿੱਚ, ਪਹਾੜੀ ਖੇਤਰਾਂ ਵਿੱਚ ਜਾਂ ਰੇਗਿਸਤਾਨ ਵਿੱਚ। ਤਾਂ ਹੁਣ ਆਪਾਂ ਨੂੰ ਪਤਾ ਹੈ ਸ਼ਹਿਰਾਂ ਵਿੱਚ ਵੀ ਪੋਲ ਲੱਗੇ ਹੁੰਦੇ ਹਨ ਜੀ, ਤੇ ਪਹਾੜੀ ਖੇਤਰਾਂ ਵਿੱਚ ਵੱਡੀਆਂ ਵੱਡੀਆਂ ਲੱਕੜਾਂ ਦੇ ਨਾਲ ਕੇਬਲਾਂ ਜਾਂ ਕੰਡਕਟਰ ਵਗੈਰਾ, ਤਾਰ ਵਗੈਰਾ ਬੰਨੀ ਹੁੰਦੀ ਹੈ। ਤਾਂ ਇਸ ਦਾ ਜੋ ਰਾਈਟ ਆਨਸਰ ਆ ਜਾਏਗਾ ਉਹ ਹੋਏਗਾ ਪਹਾੜੀ ਖੇਤਰਾਂ ਵਿੱਚ ਲੱਕੜੀ ਦੇ ਪੋਲ ਵਰਤੇ ਜਾਂਦੇ ਹਨ, ਪਹਾੜੀ ਏਰੀਏ ਦੇ ਵਿੱਚ। ਆਪਸ਼ਨ ਐੜਾ ਬਿਲਕੁਲ ਰਾਈਟ ਆਨਸਰ ਆ ਜਾਏਗਾ ਇਸ ਦਾ। ਨੈਕਸਟ ਕੁਐਸਚਨ ਚੱਲੀਏ ਦੋਸਤੋ। ਕੁਐਸਚਨ ਨੰਬਰ ਹੈ 2, ਕਹਿ ਰਿਹਾ ਟਿਊਬਲਰ ਪੋਲ ਕਿੱਥੇ ਵਰਤੇ ਜਾਂਦੇ ਹਨ? ਟਿਊਬਲਰ ਪੋਲ ਡਿਸਟ੍ਰੀਬਿਊਸ਼ਨ ਵਿੱਚ, ਟੈਲੀਫੋਨ ਵਿੱਚ, ਟਰਾਂਸਮਿਸ਼ਨ ਵਿੱਚ ਜਾਂ ਇਹਨਾਂ ਵਿੱਚ ਕੋਈ ਨਹੀਂ। ਤਾਂ ਦੋਸਤੋ ਆਪਾਂ ਨੂੰ ਪਤਾ ਹੈ ਟੈਲੀਫੋਨ ਦੇ ਵਿੱਚ ਜੋ ਟਿਊਬਲਰ ਪੋਲ ਵਰਤੇ ਜਾਂਦੇ ਹਨ, ਜੋ ਇੱਕ ਪਾਈਪ ਆਕਾਰ ਦੇ ਬਣੇ ਹੁੰਦੇ ਹਨ, ਗੋਲਾ ਆਕਾਰ ਦੇ ਬਣੇ ਹੁੰਦੇ ਹਨ, ਇਸ ਨੂੰ ਕਹਿੰਦੇ ਹਨ ਟਿਊਬਲਰ ਪੋਲ। ਤਾਂ ਆਪਸ਼ਨ ਐੜਾ ਇਸ ਦਾ ਵੀ ਰਾਈਟ ਆਨਸਰ ਹੈ ਦੋਸਤੋ। ਨੈਕਸਟ ਕੁਐਸਚਨ ਚੱਲੀਏ ਦੋਸਤੋ।
ਕੁਐਸਚਨ ਨੰਬਰ ਹੈ 3, ਕਹਿ ਰਿਹਾ ਹੈ ਪੋਲਾਂ ਦੀ ਸੈਟਿੰਗ ਡੈਪਥ ਰੱਖੀ ਜਾਂਦੀ ਹੈ। ਹਾਂਜੀ, ਆਪਸ਼ਨਾਂ ਤੁਹਾਡੇ ਸਾਹਮਣੇ ਹਨ, ਤਾਂ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਆ ਜਾਏਗਾ 1/5 ਭਾਗ ਡੂੰਘਾਈ ਜੋ ਕਹਿ ਦਿੰਦੇ ਹਾਂ। ਨੈਕਸਟ ਕੁਐਸਚਨ ਚਲੀਏ ਦੋਸਤੋ, ਕੁਐਸਚਨ ਨੰਬਰ ਹੈ 4। ਟਾਵਰਾਂ ਦੀ ਵਰਤੋਂ ਕਿੱਥੇ ਹੁੰਦੀ ਹੈ? ਡਿਸਟ੍ਰੀਬਿਊਸ਼ਨ ਵਿੱਚ, ਟਰਾਂਸਮਿਸ਼ਨ ਵਿੱਚ, ਟੈਲੀਫੋਨ ਵਿੱਚ ਜਾਂ ਸਟਰੀਟ ਲਾਈਟ ਵਿੱਚ? ਹਾਂਜੀ ਦੋਸਤੋ, ਡਿਸਟ੍ਰੀਬਿਊਸ਼ਨ ਵਿੱਚ ਦੋਸਤੋ, ਡਿਸਟ੍ਰੀਬਿਊਸ਼ਨ ਹੋ ਗਿਆ ਜਿਹੜੇ ਸਬ ਸਟੇਸ਼ਨ ਤੋਂ ਆਪਣੇ ਪਿੰਡਾਂ ਵੱਲ, ਆਪਣੇ ਘਰ ਤੱਕ ਜੋ ਸਪਲਾਈ ਆਉਂਦੀ ਹੈ, ਜੋ ਟਰਾਂਸਫਾਰਮਰ ਲੱਗੇ ਹੁੰਦੇ ਹਨ, ਉਸ ਨੂੰ ਡਿਸਟ੍ਰੀਬਿਊਸ਼ਨ ਕਹਿੰਦੇ ਹਨ। ਟਰਾਂਸਮਿਸ਼ਨ ਹੋ ਗਿਆ ਜਿੱਥੇ ਸਬ ਸਟੇਸ਼ਨ 'ਤੇ ਜਿਵੇਂ 66 kV, 33 kV, 66 kV, 220 kV ਪਹੁੰਚਦੀ ਹੈ, ਉਸ ਨੂੰ ਟਰਾਂਸਮਿਸ਼ਨ ਕਹਿੰਦੇ ਹਨ। ਦੋਸਤੋ, ਇਸ ਦਾ ਰਾਈਟ ਆਨਸਰ ਹੋ ਜਾਏਗਾ ਟਾਵਰਾਂ ਦੀ ਵਰਤੋਂ ਕਿੱਥੋਂ ਕੀਤੀ ਜਾਂਦੀ ਹੈ? ਟਰਾਂਸਮਿਸ਼ਨ ਵਿੱਚ। ਆਪਸ਼ਨ ਐੜਾ ਇਸ ਦਾ ਬਿਲਕੁਲ ਰਾਈਟ ਆਨਸਰ ਦੋਸਤੋ। ਨੈਕਸਟ ਕੁਐਸਚਨ ਚਲੀਏ ਦੋਸਤੋ, ਕੁਐਸਚਨ ਨੰਬਰ ਹੈ 5। ਟਰਾਂਸਮਿਸ਼ਨ ਲਾਈਨ ਵਿੱਚ ਇਨਸੂਲੇਟਰ ਪ੍ਰਯੋਗ ਹੁੰਦੇ ਹਨ। ਕਿਹੜੇ ਇਨਸੂਲੇਟਰ ਪ੍ਰਯੋਗ ਹੁੰਦੇ ਹਨ? Pin type, egg type, shackle type ਜਾਂ ਸਸਪੈਂਸ਼ਨ ਟਾਈਪ? ਹਾਂਜੀ ਦੋਸਤੋ, ਪਿੰਨ ਟਾਈਪ ਹੋ ਗਿਆ 11 kV ਤੱਕ। ਐਗ ਵੀ ਤੁਸੀਂ ਸਮਝਦੇ ਹੋ, ਜਿੱਥੇ ਐਗ ਉਹ ਹੁੰਦਾ ਹੈ ਜਿੱਥੇ ਆਪਾਂ ਸਟੇ ਲਾਉਂਦੇ ਆ ਜੀ ਤੇ ਵਿਚਾਲੇ ਇੱਕ ਐਗ ਲਾ ਦਿੰਦੇ ਆ ਜਿਹਦੇ ਨਾਲ ਕਰੰਟ ਪਾਸ ਨਹੀਂ ਹੁੰਦਾ, ਉਸ ਨੂੰ ਐਗ ਕਹਿੰਦੇ ਹਨ ਜਾਂ ਗੇ ਇਨਸੂਲੇਟਰ ਕਹਿੰਦੇ ਹਨ। ਤਾਂ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਆ ਜਾਏਗਾ ਸਸਪੈਂਸ਼ਨ ਟਾਈਪ, ਸਸਪੈਂਸ਼ਨ ਟਾਈਪ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚਲੀਏ ਦੋਸਤੋ, ਕੁਐਸਚਨ ਨੰਬਰ ਹੈ 6। ਟਰਾਂਸਮਿਸ਼ਨ ਵੋਲਟੇਜ ਕੀ ਹੁੰਦੀ ਹੈ? ਟਰਾਂਸਮਿਸ਼ਨ ਵੋਲਟੇਜ ਕੀ ਹੁੰਦੀ ਹੈ? ਟਰਾਂਸਮਿਸ਼ਨ ਵੋਲਟੇਜ 11,000 ਵੋਲਟ, 2 kV ਹੈ, 7.5 kV ਹੈ ਜਾਂ 132 kV ਹੈ? ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਆ ਜਾਏਗਾ 132 kV, ਜੋ ਟਰਾਂਸਮਿਸ਼ਨ ਲਾਈਨ ਦੇ ਵਿੱਚ ਹੁੰਦੀ ਹੈ 132 kV।
ਜੇਕਰ 220 kV ਹੁੰਦਾ, ਉਹ ਵੀ ਬਿਲਕੁਲ ਠੀਕ ਸੀਗਾ। ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ 7, ਡਬਲ ਸਰਕਟ ਟਰਾਂਸਮਿਸ਼ਨ ਲਾਈਨਾਂ ਵਿੱਚ ਕੰਡਕਟਰ ਦੀ ਗਿਣਤੀ ਕੀ ਹੁੰਦੀ ਹੈ? ਇੱਕ ਅਰਥ ਕੰਡਕਟਰ ਸਹਿਤ 4 ਕੰਡਕਟਰ, ਇੱਕ ਅਰਥ ਕੰਡਕਟਰ ਸਹਿਤ 6 ਕੰਡਕਟਰ, ਇੱਕ ਅਰਥ ਕੰਡਕਟਰ ਸਹਿਤ 7 ਕੰਡਕਟਰ, ਇੱਕ ਅਰਥ ਕੰਡਕਟਰ ਸਹਿਤ 8 ਕੰਡਕਟਰ। ਹਾਂਜੀ ਦੋਸਤੋ, ਡਬਲ ਸਰਕਟ ਵਿੱਚ ਕਿਹਾ ਉਸਨੇ, ਜਿਵੇਂ ਟਰਾਂਸਮਿਸ਼ਨ ਇੱਕ ਜੀ ਟਾਵਰ ਹੋ ਗਿਆ, ਡਬਲ ਸਰਕਟ, ਤਿੰਨ ਤਾਰਾਂ ਇਧਰ ਲੰਘ ਗਈਆਂ, ਤਿੰਨ ਤਾਰਾਂ ਇਧਰ ਲੰਘ ਗਈਆਂ, ਉੱਤੇ ਇੱਕ ਅਰਥ ਵਾਲੀ ਤਾਰ ਆ ਗਈ ਸਹਿਤ ਅਰਥ ਵਾਲੀ ਨਾਲ, 1 2 3 4 5 6 1 7। ਤਾਂ ਇਸ ਦਾ ਰਾਈਟ ਆਨਸਰ ਆ ਜਾਏਗਾ ਈਡੀ, ਇੱਕ ਅਰਥ ਕਨੈਕਟਰ ਸਹਿਤ 7 ਕੰਡਕਟਰ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚੱਲੀਏ ਦੋਸਤੋ ਆਪਾਂ। ਕੁਐਸਚਨ ਨੰਬਰ ਹੈ 8, ਟਰਾਂਸਮਿਸ਼ਨ ਲਾਈਨ ਵਿੱਚ ਆਮ ਕਰਕੇ ਤਾਰਾਂ ਵਰਤੀਆਂ ਜਾਂਦੀਆਂ ਹਨ। ਟਰਾਂਸਮਿਸ਼ਨ ਲਾਈਨ ਵਿੱਚ ACSR ਤਾਰਾਂ, ਕਾਪਰ ਤਾਰਾਂ, ਆਇਰਨ ਤਾਰਾਂ ਜਾਂ ਐਲੂਮੀਨੀਅਮ ਤਾਰਾਂ। ਤਾਂ ਆਪਾਂ ਨੂੰ ਪਤਾ ਹੈ ACSR conductor ਵਰਤਿਆ ਜਾਂਦਾ ਹੈ। ਆਪਸ਼ਨ A ਬਿਲਕੁਲ ਰਾਈਟ ਆਨਸਰ ਇਸਦਾ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚੱਲੀਏ ਦੋਸਤੋ। ਕੁਐਸਚਨ ਨੰਬਰ ਹੈ 9, ਅੱਜ ਕੱਲ੍ਹ ਕਾਪਰ ਦੀ ਥਾਂ ਤੇ ਐਲੂਮੀਨੀਅਮ ਦੀਆਂ ਤਾਰਾਂ ਜ਼ਿਆਦਾ ਪ੍ਰਯੋਗ ਹੁੰਦੀਆਂ ਹਨ। ਅੱਜ ਕੱਲ੍ਹ ਕਾਪਰ ਦੀ ਥਾਂ ਤੇ ਐਲੂਮੀਨੀਅਮ ਦੀਆਂ ਤਾਰਾਂ ਜ਼ਿਆਦਾ ਪ੍ਰਯੋਗ ਹੁੰਦੀਆਂ ਹਨ ਕਿਉਂਕਿ ਅਧਿਕ ਮਾਤਰਾ ਵਿੱਚ ਉਪਲਬਧ ਹਨ, ਕੰਡਕਟੀਵਿਟੀ ਅੱਛੀ ਹੈ, ਮਕੈਨੀਕਲ ਸਟਰੈਂਥ ਅੱਛੀ ਹੈ। ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਆ ਜਾਏਗਾ ਉਹ ਆ ਜਾਏਗਾ ਅਧਿਕ ਮਾਤਰਾ ਵਿੱਚ ਉਪਲਬਧ ਹਨ, ਅਧਿਕ ਮਾਤਰਾ ਵਿੱਚ ਉਪਲਬਧ ਹਨ। ਠੀਕ ਹੈ ਦੋਸਤੋ, ਸੋ ਨੈਕਸਟ ਕੁਐਸਚਨ ਚੱਲੀਏ ਦੋਸਤੋ। ਕੁਐਸਚਨ ਨੰਬਰ ਹੈ 10। ਸੋ 9 ਕੁਐਸਚਨ ਹੀ ਟਾਈਪ ਹੋਏ ਹੋਏ ਹਨ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਸੋ ਜਿਹਨਾਂ ਦੋਸਤਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਜਿਨ੍ਹਾਂ ਦੋਸਤਾਂ ਨੇ ਸਾਡੀਆਂ ਸਾਰੀਆਂ ਕਲਾਸਾਂ ਦੀ PDF ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹਨ ਤਾਂ ਇਸ ਨੰਬਰ 96461 15144, ਇਸ ਨੰਬਰ ਤੇ ਤੁਸੀਂ ਸਾਨੂੰ ਓਨਲੀ 200 ਰੁਪਏ ਗੂਗਲ ਪੇ ਕਰਕੇ ਸਕਰੀਨਸ਼ਾਟ ਇਸ ਨੰਬਰ ਤੇ ਭੇਜ ਦੇਣਾ ਹੈ, ਤੁਹਾਨੂੰ ਤੁਰੰਤ 1200 1300 ਦੇ ਕਰੀਬ MCQ, top ਦੇ MCQ ਮਿਲ ਜਾਣਗੇ, ਜਿਹੜੇ ਕਾਫੀ ਜ਼ਿਆਦਾ ਤੁਹਾਡੇ ਲਈ ਹੈਲਪਫੁਲ ਹੋਣਗੇ ਜੀ। ਸੋ ਮਿਲਦੇ ਹਾਂ ਆਪਾਂ ਨੈਕਸਟ ਕਲਾਸ ਵਿੱਚ। Thank you very much.